ਖਬਰਨਾਮਾ ਦੇਖ ਰਿਹਾ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸ਼੍ਰੋਮਣੀ Akali Dal ਅਤੇ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਉਸ ਦੇ ਸਾਥੀਆਂ ਨੂੰ ਪਈਆਂ ਭਾਜੜਾਂ। ਨਵੀਂ ਸ਼੍ਰੋਮਣੀ Akali Dal ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ-ਨਾਲ ਐਡਵੋਕੇਟ Iqbal Singh Jhunda ਦਾ ਵੱਡਾ ਐਲਾਨ। ਟੱਕਰ ਹੋਵੇਗੀ ਆਹਮਣੋ ਸਾਹਮਣੇ ਨਵੀਂ ਸ਼੍ਰੋਮਣੀ Akali Dal ਅਤੇ ਪੁਰਾਣੀ ਸ਼੍ਰੋਮਣੀ Akali Dal ਦੇ ਆਗੂ ਦੀ। ਇੱਕ ਦੂਜੇ ਨੂੰ ਰੱਜ ਕੇ ਭੰਡਿਆ ਜਾ ਰਿਹਾ ਹੈ। ਹਾਲਾਂਕਿ ਸੁਖਬੀਰ ਸਿੰਘ ਬਾਦਲ ਫਸੇ ਵੀ ਕਸੂਤੇ ਜਦੋਂ ਸਬੂਤ ਰੱਖੇ ਗਏ। ਨਵੀਂ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਸੁਰਜੀਤ ਸਿੰਘ ਰੱਖੜਾ ਅਤੇ ਉਹਨਾਂ ਦੇ ਸਾਥੀਆਂ ਵੱਲੋਂ ਕਿ ਕਿਸ ਤਰ੍ਹਾਂ ਪੈਸਾ ਵੰਡਿਆ ਗਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਯਾਨੀ ਕਿ ਗੁਰੂ ਦੀ ਗੋਲਕ ਦੇ ਵਿੱਚੋਂ ਸੁਖਬੀਰ ਸਿੰਘ ਬਾਦਲ ਨੇ ਪੈਸਾ ਧੇਲਾ ਲਾਇਆ ਨਹੀਂ ਤੇ ਵਾਹੋ ਵਾਹੀ ਖੱਟ ਰਹੇ ਨੇ ਕਿ ਮੈਂ ਪੰਜਾਬ ਦੇ ਲੋਕਾਂ ਦਾ ਹਮਦਰਦੀ ਹਾਂ। ਇਧਰ ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ Iqbal Singh Jhunda ਨੇ ਵੱਡਾ ਐਲਾਨ ਕਰ ਦਿੱਤਾ ਹੈ ਨਵੀਂ ਸ਼੍ਰੋਮਣੀ Akali Dal ਨੂੰ ਲੈ ਕੇ। ਸੁਖਬੀਰ ਸਿੰਘ ਬਾਦਲ ਨੇ ਸੋਚਿਆ ਹੋਵੇਗਾ ਕਿ ਨਹੀਂ, ਨਵੀਂ ਸ਼੍ਰੋਮਣੀ Akali Dal ਖਤਮ ਹੋ ਜਾਵੇਗੀ, ਨਵੀਂ ਸ਼੍ਰੋਮਣੀ Akali Dal ਪੁਰਾਣੀ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਸਾਹਮਣਾ ਨਹੀਂ ਕਰੇਗੀ। ਲੇਕਿਨ ਅੱਜ ਇੱਕ ਠੋਕ ਕੇ ਐਡਵੋਕੇਟ Iqbal Singh Jhunda ਨੇ ਰਿਪੋਰਟ ਦੇ ਵਿੱਚ ਕਹਿ ਦਿੱਤਾ ਹੈ ਤੇ ਕੀ ਕਰਨ ਜਾ ਰਹੀ ਹੈ ਨਵੀਂ ਸ਼੍ਰੋਮਣੀ Akali Dal ਆਉਣ ਵਾਲੇ ਦਿਨਾਂ ਦੇ ਵਿੱਚ, ਇਹਦੇ ਬਾਰੇ ਗੱਲਬਾਤ ਕਰਾਂਗੇ। ਤੇ ਦੂਸਰੇ ਪਾਸੇ ਉਹੀ ਐਡਵੋਕੇਟ Iqbal Singh Jhunda ਨੇ ਜਿਨ੍ਹਾਂ ਵੱਲੋਂ ਰਿਪੋਰਟ ਤਿਆਰ ਕੀਤੀ ਗਈ ਸੀ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ ਕਿ ਸ਼੍ਰੋਮਣੀ Akali Dal ਦੇ ਉਮੀਦਵਾਰਾਂ ਨੂੰ ਪੰਥਕ ਵੋਟ ਕਿਉਂ ਨਹੀਂ ਪਈ, ਪੰਥਕ ਸਿਆਸੀ ਗਲਿਆਰਾ ਕੀ ਕਹਿੰਦਾ ਹੈ ਤੇ ਪੰਥਕ ਲੋਕਾਂ ਦੀ ਆਵਾਜ਼ ਸੀ ਕਿ ਜਿੰਨੀ ਦੇਰ ਤੱਕ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਰਹਿਣਗੇ ਜਾਂ ਬਾਦਲ ਪਰਿਵਾਰ ਅਗਵਾਈ ਕਰੇਗਾ ਤਾਂ ਪੰਥ ਬਿਲਕੁਲ ਵੋਟ ਨਹੀਂ ਪਾਵੇਗਾ। ਡੇਰਾ ਸੱਚਾ ਸੌਦਾ ਦੇ ਸਾਧ ਰਾਮ ਰਹੀਮ ਦੇ ਮਾਫੀਨਾਮੇ ਨੂੰ ਲੈ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗਾਂ ਦੀ ਹੋਈ ਬੇਅਦਬੀ ਅਤੇ ਬਹਿਬਲ ਕਲਾਂ ਕੋਟਕਪੂਰੇ ਵਾਲਾ ਗੋਲੀਕਾਂਡ, ਇਸ ਨੂੰ ਕੌਮ ਨਹੀਂ ਭੁੱਲੇਗੀ। ਇਸ ਦਾ ਖਮਿਆਜ਼ਾ ਭੁਗਤਣਾ ਪੈ ਰਿਹਾ ਹੈ ਸੁਖਬੀਰ ਸਿੰਘ ਬਾਦਲ ਅਤੇ ਸਮੁੱਚੀ ਸ਼੍ਰੋਮਣੀ Akali Dal ਦੀ ਲੀਡਰਸ਼ਿਪ, ਜਿਹੜੇ ਵੀ ਲੋਕ ਸਭਾ ਜਾਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਉਮੀਦਵਾਰ ਖੜਦੇ ਨੇ। ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ ਜਿਹੜਾ ਹੈ ਵੋਟ ਬੈਂਕ ਜਿਹੜਾ ਹੈ ਸ਼੍ਰੋਮਣੀ Akali Dal ਦਾ ਦਿਨ ਬਰ ਦਿਨ ਘਟਦਾ ਜਾ ਰਿਹਾ ਹੈ, ਕਿਉਂਕਿ ਸੁਖਬੀਰ ਸਿੰਘ ਬਾਦਲ ਨੂੰ ਪੰਥ ਮੂੰਹ ਨਹੀਂ ਲਾਉਂਦਾ। ਇਧਰ ਨਵੇਂ Akali Dal ਦੇ ਨੂੰ ਲੈ ਕੇ ਐਡਵੋਕੇਟ Iqbal Singh Jhunda ਦਾ ਵੱਡਾ ਬਿਆਨ ਆਇਆ ਹੈ।
ਗਿਆਨੀ ਹਰਪ੍ਰੀਤ ਸਿੰਘ ਦੀ ਅਗਵਾਈ ਹੇਠ ਅਗਵਾਈ ਵਾਲੇ ਨਵੀਂ ਸ਼੍ਰੋਮਣੀ Akali Dal ਦਾ ਵਿਧੀ ਬਿਆਨ ਵਿਧੀ ਵਿਧਾਨ ਤਿਆਰ ਕਰ ਰਹੀ ਸੱਤ ਮੈਂਬਰੀ ਕਮੇਟੀ ਦੇ ਚੇਅਰਮੈਨ Iqbal Singh Jhunda ਨੇ ਦੱਸਿਆ ਕਿ ਪਾਰਟੀ ਦਾ ਵਿਧੀ ਵਿਧਾਨ ਅਜਿਹਾ ਬਣਾਇਆ ਜਾਵੇਗਾ ਜੋ ਪੰਥ ਪ੍ਰਵਾਨਿਤ ਹੋਵੇਗਾ। ਉਹਨਾਂ ਨੇ ਦੱਸਿਆ ਕਿ ਇਸ ਮਕਸਦ ਲਈ ਵੱਖ-ਵੱਖ ਪੰਥਕ ਵਿਦਵਾਨਾਂ ਨਾਲ ਸਲਾਹ ਮਸ਼ਵਰਾ ਕੀਤਾ ਜਾ ਰਿਹਾ ਹੈ ਅਤੇ ਅਗਲੇ ਮਹੀਨੇ ਮਸੌਦਾ ਤਿਆਰ ਕਰਕੇ ਪਾਰਟੀ ਨੂੰ ਸੌਂਪ ਦਿੱਤਾ ਜਾਵੇਗਾ, ਜਿੱਥੋਂ ਇਸ ਨੂੰ ਪ੍ਰਵਾਨਗੀ ਮਿਲੇਗੀ। ਉਹਨਾਂ ਨੇ ਦੱਸਿਆ ਕਿ ਕਮੇਟੀ ਵਿੱਚ ਉਹਨਾਂ ਵੱਲੋਂ ਇਹ ਇਸ ਤੋਂ ਇਲਾਵਾ ਗੁਰਮੋਹਨ ਸਿੰਘ ਵਾਲੀਆ, ਸਾਬਕਾ ਚਾਂਸਲਰ ਗੁਰਪ੍ਰਤਾਪ ਸਿੰਘ ਵਡਾਲਾ, ਸੁੱਚਾ ਸਿੰਘ ਛੋਟੇਪੁਰ, ਬੀਬੀ ਪਰਮਜੀਤ ਕੌਰ ਲਾਂਡਰਾ, ਅਜੇਪਾਲ ਸਿੰਘ ਬਰਾੜ ਅਤੇ ਬਰਜਿੰਦਰ ਸਿੰਘ ਮੱਖਣ ਆਦਿ ਸ਼ਾਮਲ ਨੇ। ਯਾਨੀ ਕਿ ਵਿਧੀ ਵਿਧਾਨ ਅਗਲੇ ਮਹੀਨੇ ਤੱਕ ਨਵੀਂ ਸ਼੍ਰੋਮਣੀ Akali Dal ਦਾ ਤਿਆਰ ਹੋ ਜਾਵੇਗਾ ਅਤੇ ਇੱਕ ਥਾਪੜ ਕੇ ਐਡਵੋਕੇਟ Iqbal Singh Jhunda ਨੇ ਕਿਹਾ ਕਿ ਜਿਹੜੀਆਂ ਗੱਲਾਂ ਪਾਰਟੀ ਦੇ ਵਿਧੀ ਵਿਧਾਨ ਦੇ ਰਾਹੀਂ ਤਿਆਰ ਹੋਣਗੀਆਂ, ਉਹ ਕੌਮ ਉਸ ਨੂੰ ਪ੍ਰਵਾਨ ਕਰੇਗੀ। ਕੌਮ ਨੂੰ ਪਹਿਲ ਦਿੱਤੀ ਗਈ ਹੈ ਅਤੇ ਉਹੀ ਉਮੀਦਵਾਰ ਉਤਾਰੇ ਜਾਣਗੇ, ਖਾਸ ਕਰਕੇ ਸਿੱਖੀਗੜ੍ਹ ਦੇ ਹਲਕਿਆਂ ਦੇ ਵਿੱਚ ਜਿਨ੍ਹਾਂ ਦੀ ਸਿੱਖ ਪੰਥ ਦੇ ਲਈ ਕੁਰਬਾਨੀਆਂ ਨੇ। Iqbal Singh Jhunda ਨੇ ਜਿਵੇਂ ਹੀ ਤੁੱਪੀ ਚੋੜੀ, ਉਧਰ ਸੁਖਬੀਰ ਸਿੰਘ ਬਾਦਲ ਅਤੇ ਬਾਦਲ ਦੇ ਸਾਥੀਆਂ ਨੂੰ ਭਾਜੜਾਂ ਪੈ ਗਈਆਂ ਨੇ ਕਿ ਸੱਚਮੁੱਚ ਇਹ ਨਵੀਂ ਜਿਹੜਾ ਟਾਰਗੇਟ ਕਰਨਗੇ ਪੁਰਾਣੀ ਸ਼੍ਰੋਮਣੀ Akali Dal ਨੂੰ। ਖਾਸ ਕਰਕੇ ਚੋਣ ਨਿਸ਼ਾਨ ਦੀ ਗੱਲ ਕਹੀ ਜਾ ਰਹੀ ਹੈ, ਖਾਸ ਕਰਕੇ ਸ਼੍ਰੋਮਣੀ Akali Dal ਦੇ ਮੁੱਖ ਦਫ਼ਤਰ ਚੰਡੀਗੜ੍ਹ ਦੀ ਗੱਲ ਕਹੀ ਜਾ ਰਹੀ ਹੈ ਤੇ ਉਸ ਤੋਂ ਬਾਅਦ ਸਭ ਤੋਂ ਵੱਡਾ ਮੁੱਦਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਉਸ ਤੋਂ ਕਬਜ਼ਾ ਕਿਵੇਂ ਛੁਡਾਇਆ ਜਾਵੇਗਾ। ਇਸ ਨੂੰ ਲੈ ਕੇ ਵਿਧੀ ਵਿਧਾਨ ਕੌਮ ਦੇ ਅੱਗੇ ਰੱਖੇ ਜਾਣਗੇ Iqbal Singh Jhunda ਅਤੇ ਨਵੀਂ ਸ਼੍ਰੋਮਣੀ Akali Dal ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਵੱਲੋਂ। ਧੰਨਵਾਦ।